ਕਈ ਅੱਜ ਗੁਰਮਤ ਤੋਂ ਅਣਜਾਣ ਸਿੱਖ ਇਸ ਗੱਲ ਦਾ ਸਵਾਲ ਕਰਦੇ ਹਨ ਕਿ ਲੋਹੜੀ ਦਾ ਸਬੰਧ ਸਾਡੇ ਨਾਲ ਕੀ ਹੈ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਰੋਜ਼ ਪੜ੍ਹਦੇ ਹਾਂ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਹਰੇਕ ਸਵਾਲ ਦਾ ਜਵਾਬ ਸਾਨੂੰ ਪ੍ਰਾਪਤ ਹੁੰਦਾ ਹੈ ਜਦੋਂ ਅਸੀਂ ਬਾਣੀ ਨੂੰ ਖੁਦ ਪੜਨ ਦਾ ਯਤਨ ਕਰਦੇ ਹਾਂ ਉਹਨੂੰ ਵਿਚਾਰਾਂਗੇ ਸਿੱਖ ਦੇਖਾ ਦੇਖਿਨੀ ਕਰਦਾ ਸੰਸਾਰ ਦੇ ਲੋਕ ਹਨ ਜਿਨ ਲਈ ਗੱਲੀ ਉਹਦੇ ਨਾਲ ਚੱਲੀ ਵੀ ਉਹ ਫਲਾਨੀ ਜਗ੍ਹਾ ਹੋ ਰਿਹਾ ਤੇ ਅਸੀਂ ਵੀ ਕਰਨਾ ਇਹ ਅੱਗ ਦੀ ਪੂਜਾ ਔਰ ਅਗਦੀ ਪੂਜਾ ਦਾ ਸਿੱਖ ਦਾ ਕੋਈ ਵੀ ਸਬੰਧ ਨਹੀਂ ਹੈ ਔਰ ਗੁਰਮਤ ਦੇ ਵਿੱਚ ਕੋਈ ਵਿਧਾਨ ਨਹੀਂ ਹੈ ਕਿ ਅਗਦੀ ਪੂਜਾ ਕਰਦੀ ਹੈ ਅਗ ਤਾਂ ਪਰਮੇਸ਼ਰ ਨੂੰ ਆਰਾਧਦੀ ਹੈ ਆ ਪੜਦੇ ਹੋ ਨਾ ਤੁਸੀਂ ਗਾਵਣ ਤਦਨੋ ਪਵਣ ਪਾਣੀ ਵੈ ਸੰਤਰ ਪਵਣ ਮਤਲ ਅਗ ਵੀ ਉਹਨੂੰ ਗਾ ਰਹੀ ਹੈ ਜਿਹੜੀ ਉਹਨੂੰ ਗਾ ਰਹੀ ਅਸੀਂ ਉਹਨੂੰ ਛੱਡ ਕੇ ਅਸੀਂ ਅੱਗੇ ਤੇ ਪਿੱਛੇ ਤੋਰਨ ਲੱਗ ਗਏ ਚਲੋ ਇਹ ਗੱਲ ਪੰਜਾਬ ਦੇ ਵਿੱਚ ਵੈਸੇ ਹਿੰਦੂ ਧਰਮ ਦਾ ਏ ਤਿਹਾਰ ਆ ਉਹਨਾਂ ਨੂੰ ਮੁਬਾਰਕ ਹੈ ਦੇਖਾ ਦੇਖੀ ਦੇਖਾ ਦੇਖੀ ਅਸੀਂ ਇਹ ਤਿਹਾਰ ਮਨਾਉਣਾ ਸ਼ੁਰੂ ਕਰ ਦਿੱਤਾ ਔਰ ਜੇ ਗੱਲ ਇੱਥੇ ਤੱਕ ਰਸੀਮਤ ਹੁੰਦੀ ਨਾ ਘਰਾਂ ਦੇ ਵਿੱਚ ਬਣਾਉਂਦੇ ਆ ਇਹ ਵੀ ਮੰਨ ਲਿਆ ਚਲੋ ਵੀ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਆ ਇਹ ਤਾਂ ਗੁਰਦੁਆਰਿਆਂ ਦੇ ਵਿੱਚ ਬਿਮਾਰੀ ਆ ਗਈ ਜੇ ਤੋ ਸਾਨੂੰ ਅੱਜ ਸੁਚੇਤ ਹੋਣ ਦੀ ਜ਼ਰੂਰਤ ਹੈ ਜਿਹਨੂੰ ਅੱਜ ਗੁਰਦੁਆਰੇ ਦਾ ਤਿਹਾਰ ਮਨਾਉਣ ਦਾ ਕੋਝਾ ਯਤਨ ਕੀਤਾ ਜਾ ਰਿਹਾ ਗੁਰਬਾਣੀ ਪੜੋਗੇ ਗੁਰਬਾਣੀ ਦੇ ਵਿੱਚ ਕਿਤੇ ਵੀ ਅੱਗ ਦੀ ਪੂਜਾ ਦਾ ਵਿਧਾਨ ਨਹੀਂ ਹੈ ਹੁਣ ਦੇਖੋ ਜਿਹੜੇ ਲੋਕ ਕਿਉਂ ਮਨਾਉਂਦੇ ਆ ਲੋੜੀ ਘਰ ਵਿੱਚ ਪੁੱਤਰ ਹੋ ਗਿਆ ਪੁੱਤਰ ਦੀ ਸ਼ਾਦੀ ਹੋ ਗਈ ਪੋਤਰਾ ਹੋ ਗਿਆ ਉਹਦੀ ਲੋੜੀ ਹੈ ਲੜਕੀਆਂ ਦੀ ਲੋੜੀ ਕੋਈ ਮਨਾ ਰਿਆ ਬਹੁਤ ਘਟ ਠੀਕ ਹੈ ਉਹਨਾਂ ਦਾ ਤਿਹਾਰ ਹੈ ਉਹਨਾਂ ਨੂੰ ਮੁਬਾਰਕ ਹੈ ਪਰ ਜਿਹੜੇ ਸਿੱਖ ਹੋ ਕੇ ਮੰਗਦੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਹੈ ਪੁੱਤਰ ਦੀ ਦਾਤ ਮੰਗਦੇ ਆ ਤੇ ਮਣਾਉਂਦੇ ਅੱਗ ਦੀ ਨਾਲ ਅੱਗ ਦੀ ਪੂਜਾ ਕਰਕੇ ਉਹਦੇ ਵਿੱਚ ਤੇਲ ਸਿੱਟਣਗੇ ਉਹਦੀ ਪ੍ਰਕਰਮਾ ਕਰਨਗੇ ਸਾਨੂੰ ਅੱਜ ਸचेत ਹੋਣ ਦੀ ਜ਼ਰੂਰਤ ਹੈ ਸਾਨੂੰ ਤਾਂ ਘਰਾਂ ਦੇ ਵਿੱਚ ਵੀ ਨਹੀਂ ਸਿੱਖਾਂ ਨੂੰ ਮਨਾਉਣੀ ਚਾਹੀਦੀ ਕਿਉਂਕਿ ਇਹ ਸਿੱਖ ਤਿਹਾਰ ਨਹੀਂ ਹੈ ਇਹ ਗੁਰਮਤ ਦਾ ਤਿਹਾਰ ਨਹੀਂ ਹੈ ਔਰ ਅਸੀਂ ਤਾਂ ਇਹਨੂੰ ਬਿਮਾਰੀ ਨੂੰ ਗੁਰਦੁਆਰਿਆਂ ਦੇ ਵਿੱਚ ਮੈਂ ਕਈ ਜਗ੍ਹਾ ਪਤਾ ਲੱਗਦਾ ਐ ਅਸੀਂ ਗੁਰਦੁਆਰਿਆਂ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ ਜਿੱਥੇ ਅਸੀਂ ਪੜਦੇ ਹਾਂ ਸਭ ਸੇਖਣਕ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਅਸੀਂ ਕਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਾਂਗੇ ਕਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਜੀਵਨ ਦੇ ਵਿੱਚ ਪ੍ਰਵਾਨ ਕਰਾਂਗੇ ਇਹ ਤਾਂ ਉਧਾ ਹੋ ਗਿਆ ਕਿਸੇ ਡਾਕਟਰ ਕੋਲ ਚਲੇ ਗਏ ਉਹ ਬਚਾਰਾ ਡਾਕਟਰ ਭਾਵੇਂ ਫੀਸ ਲੈਂਦਾ ਆਧਾ ਘੰਟਾ ਸਮਝਾਉਂਦਾ ਭਾਈ ਆਪਰੇਟ ਕਰਨਾ ਦਵਾਈ ਐ ਤੋਂ ਖਾਣੀ ਆ ਆ ਖਾਣਾ ਆ ਨਹੀਂ ਖਾਣਾ ਤੇ ਘਰ ਆ ਕੇ ਅਸੀਂ ਆਪਣੀ ਮਰਜ਼ੀ ਕਰਨੀ ਫਿਰ ਤੁਹਾਨੂੰ ਕੀ ਮਤਲਬ ਸਾਡਾ ਗੁਰਬਾਣੀ ਸੁਣਨ ਦਾ ਕੀ ਸਾਡਾ ਮਤਲਬ ਕਥਾ ਸੁਣਨ ਦਾ ਜੇ ਅਸੀਂ ਉਹਨੂੰ ਕਮਾਉਣਾ ਹੀ ਕੋਈ ਨਹੀਂ ਹੈ ਤੇ ਬੇਨਤੀ ਹੈ ਕਿ ਅਸੀਂ ਇਸ ਬਿਮਾਰੀ ਤੋਂ ਪਛਾੜਾਈਏ ਅਸੀਂ ਉਹਦੀ ਪੂਜਾ ਨਾਲ ਜੁੜੀਏ ਜੋ ਸਤਗੁਰ ਨੇ ਹੁਕਮ ਕੀਤਾ ਪੂਜਾ ਅਕਾਲ ਕੀ ਪਰਚਾ ਸ਼ਬਦ ਦਾ ਦੀਦਾਰ ਖਾਲਸੇ ਦਾ ਜੋ ਅਸੀਂ ਜੋਰ-ਜੋਰ ਦੀ ਪੜਦੇ ਆ ਜਦਨ ਸਤਗੁਰੂ ਜੀ ਦਾ ਪ੍ਰਕਾਸ਼ ਪੁਰ ਮਨਾਉਣ ਜਾ ਰਹੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਸਾਡੇ ਅੰਦਰ ਇਹ ਚੇਤਨਾ ਹੋਣੀ ਚਾਹੀਦੀ ਆ ਕਿ ਗੁਰੂ ਸਹਿਬ ਨੇ ਜੋ ਹੁਕਮ ਕੀਤਾ ਜਿਹਨੂੰ ਅਸੀਂ ਰੋਜ਼ ਪੜਦੇ ਆ ਆਗਿਆ ਪਈ ਆ ਕਾਲ ਕੀ ਤਵੇ ਚਲਾਇਓ ਪੰਥ ਸਭ ਸਿਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਹ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਦਾ ਵੀ ਫਰਜ਼ ਬਣਦਾ ਹੈ ਗੁਰਦੁਆਰੇ ਦੇ ਗਰੰਥੀ ਪ੍ਰਚਾਰਕ ਰਾਗੀਆਂ ਦਾ ਵੀ ਫਰਜ਼ ਬਣਦਾ ਹੈ ਕਿ ਇਸ ਬਿਮਾਰੀ ਨੂੰ ਗੁਰਦੁਆਰਿਆਂ ਦੇ ਵਿੱਚ ਨਾ ਆਉਣ ਦਿਓ ਤੇ ਜਿਨ੍ਹਾਂ ਨੇ ਕਰਨਾ ਆਪਣਾ ਜੋ ਕਰ ਮਰਜ਼ੀ ਕਰੀ ਜਾਣ ਇਹ ਗੁਰਦੁਆਰੇ ਦਾ ਤਿਉਹਾਰ ਨਹੀਂ ਹੈ ਇਹ ਸਿੱਖਾਂ ਦਾ ਤਿਉਹਾਰ ਨਹੀਂ ਹੈ ਅੱਗ ਦੀ ਪੂਜਾ ਸਿੱਖ ਨਹੀਂ ਕਰਦਾ ਅਸੀਂ ਉਹਦੀ ਪੂਜਾ ਕਰਦੇ ਹਾਂ ਜਿਹਨੇ ਅੱਗ ਵੀ ਪੈਦਾ ਕੀਤੀ ਹੈ ਜਿਹਨੇ ਪੂਰਾ ਸੰਸਾਰ ਪੈਦਾ ਕੀਤਾ ਗੁਰੂ ਮਹਾਰਾਜ ਕਿਰਪਾ ਕਰਨ ਅਸੀਂ ਸੁਚੇਤ ਹੋਈਏ ਜਾਗਰਤ ਹੋਈਏ ਤੇ ਸਿੱਖੀ ਦੇ ਉੱਪਰ ਪਹਿਰਾ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਨਾਮ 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 ਜੀ ਵਾਹਿਗੁਰੂ ਆਹੇ